ਬਾਬਾ ਫਤਿਹ ਸਿੰਘ ਜੀ ਦਾ 14 ਤਰੀਕ ਨੂੰ ਜਨਮ ਦਿਹਾੜਾ ਹੈ। ਫਿਰ 15 ਨੂੰ ਇੱਕ ਪੋਹ ਹੈ ਤੇ ਪੰਦਰਵਾੜਾ ਸ਼ੁਰੂ ਹੋ ਜਾਣਾ। ਇਸ ਵਾਰੀ ਮੈਂ ਇੱਕ ਬੇਨਤੀ ਕਰਦਾ ਜੀ ਤੁਹਾਡੇ ਇਸ ਪਲੇਟਫਾਰਮ ਤੋਂ, ਸਾਰੇ ਚੈਨਲਾਂ ਵਾਲਿਆਂ ਵੀਰਾਂ ਨੂੰ ਵੀ ਬੇਨਤੀ ਹੈ, ਇਹਨੂੰ ਲੈ ਲਿਓ ਕਲਿੱਪ ਨੂੰ। ਅੱਗੇ ਪੰਦਰਵਾੜਾ ਅਸੀਂ ਸ਼ੁਰੂ ਕਰਦੇ ਹਾਂ ਫਤਿਹਗੜ੍ਹ ਸਾਹਿਬ, ਉੱਥੇ ਸਮਾਪਤੀ ਹੁੰਦੀ ਹੈ। ਸਾਰੀ ਕੌਮ ਨੂੰ ਬੇਨਤੀ ਹੈ ਕਿ ਪੰਦਰਵਾੜਾ ਹਰ ਮੁਹੱਲੇ 'ਚ, ਹਰ ਗਲੀ 'ਚ, ਜਿਵੇਂ ਤੁਸੀਂ ਸਫਰੇ ਸ਼ਹਾਦਤ ਅਪਣਾ ਲਿਆ ਨਾ, ਹਰ ਗਲੀ 'ਚ ਹੋ ਰਿਹਾ। 1 ਪੋਹ ਤੋਂ 15 ਪੋਹ ਤੱਕ ਨਿਰੰਤਰ ਰੋਜ਼ ਸ਼ਾਮ ਨੂੰ, ਭਾਵੇਂ ਨਿੱਜੀ ਤੌਰ ਤੇ ਆਪਣੇ ਘਰ 'ਚ ਆਪਣੇ ਬੱਚਿਆਂ ਨਾਲ ਬੈਠਣਾ, ਬੈਠ ਕੇ ਬਹੁਤ ਕਾਹਲੀ ਹੈ, ਭਾਵੇਂ ਮੂਲ ਮੰਤਰ ਦੇ ਪਾਠ ਕਰ ਲਓ, ਇੱਕ ਸਾਖੀ ਸੁਣਾ ਦਿਓ। ਪੰਦਰਵਾੜਾ ਕੱਲਾ ਫਤਿਹਗੜ੍ਹ ਸਾਹਿਬ ਨਾ ਚੱਲੇ, ਤੁਹਾਡੇ ਘਰ ਘਰ ਚੱਲੇ, ਤੁਹਾਡੇ ਮਹੱਲੇ ਮਹੱਲੇ 'ਚ ਚੱਲੇ। ਇਹ ਬੇਨਤੀ ਹੈ, ਜੇ ਪ੍ਰਵਾਨਗੀ ਦਿੰਦੇ ਹੋ ਤੇ ਇੱਕ ਜੈਕਾਰਾ ਗਜਾ ਦਿਓ। ਤੇ ਫਿਰ ਸਫ਼ਰ ਮੇਰੇ ਬਾਬਿਆਂ ਦਾ, ਧੰਨ ਮਾਂ ਗੁਜਰੀ ਜੀ ਦਾ। ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਨਾ, ਮਾਂ ਜੀ ਨੂੰ ਵੀ ਮੱਥਾ ਟੇਕਣਾ। ਬਹੁਤ ਸਿਰੜ ਜੀ, ਬਹੁਤ ਸਿਰੜ, ਕਮਾਲ। ਤੇ ਉਹ ਪਰਿਵਾਰ ਨਾਲੋਂ ਵਿਛੜ ਕੇ ਪਹਿਲਾ ਪੜਾਅ 7 ਪੋਹ 21 ਦਸੰਬਰ ਬਾਬੇ ਕੁੰਮੇ ਮਾਸ਼ਕੀ ਦੀ ਛੰਨ, ਫਿਰ ਸਹੇੜੀ ਪਿੰਡ ਗੰਗੂ ਦੇ ਘਰ ਵਾਲੀ ਜਗ੍ਹਾ, ਉਹ 22 ਦਸੰਬਰ, ਫਿਰ ਕੋਤਵਾਲੀ ਮੋਰਿੰਡੇ ਦੀ ਸਿੱਖਾਂ ਵਾਲੀ ਕੋਠੜੀ, ਮੇਰੀ ਮਾਂ ਪਹਿਲੀ ਸਿੱਖ ਬੀਬੀ ਹੈ ਜਿਹੜੀ ਕੈਦ ਵਿੱਚ ਜਾਂਦੀ। ਓਏ, ਇਹਨਾਂ ਗੁਰੂ ਕੇ ਕੀਰਤਨੀਆਂ ਨੇ ਸਾਨੂੰ ਫਿਰ ਦਰਸ਼ਨ ਕਰਾਉਣੇ ਨੇ ਨਾ ਹੀਰੇ ਲਾਲ ਅਮੋਲ। ਕੌਮ ਜੁੜ ਰਹੀ ਹੈ, ਪੋਜ਼ਿਟਿਵ ਹੋਇਓ, ਬਹੁਤ ਭਵਿੱਖ ਉਜਲ ਹੈ। ਤੇ ਫਿਰ 24 ਦਸੰਬਰ ਠੰਡੇ ਬੁਰਜ ਦੀ ਸਰਦਲ ਤੇ ਬਹਿ ਕੇ ਅਸੀਂ ਕਹਿਣਾ ਮਾਂ ਜੀ ਨੂੰ, ਮਾਂ ਜੀ, ਉਦਣ ਦੋ ਲਾਲ ਤੁਹਾਡੇ ਨਾਲ ਬੈਠੇ ਸੀ, ਅੱਜ ਸਾਰਾ ਪੰਥ ਤੁਹਾਡੇ ਨਾਲ ਬੈਠਾ ਹੈ। ਫਿਰ 3 ਦਿਨ ਗਏ ਸੀ ਬਾਬੇ, ਮਾਂ ਜੀ ਨੇ ਤੋਰੇ ਸੀ 3 ਦਿਨ। ਪਹਿਲੇ ਦਿਨ ਗਏ 11 ਪੋਹ ਨੂੰ ਤੇ ਵਾਪਸ ਆਏ ਫਤਿਹ ਪਾ ਕੇ। ਫਿਰ 12 ਪੋਹ ਨੂੰ ਗਏ ਤੇ ਵਾਪਸ ਆਏ ਜਿੱਤ ਕੇ ਵਿਚਾਰਾਂ ਦੀ ਜੰਗ। ਤੇ ਫਿਰ 13 ਪੋਹ ਨੂੰ ਗਏ, ਫਿਰ ਵਾਪਸ ਨਹੀਂ ਆਏ। ਫਿਰ ਦਾਦਾ ਜੀ ਕੋਲ ਸਮਾਏ ਜਾ ਕੇ। ਤੇ ਤੁਹਾਨੂੰ ਬੇਨਤੀ 13 ਪੋਹ ਤੱਕ, ਉਸ ਤੋਂ ਅੱਗੇ ਫਿਰ 2 ਦਿਨ ਅਸੀਂ ਉਹਨਾਂ ਰੂਹਾਂ ਨੂੰ ਸਮਰਪਿਤ ਕਰੀਦਾ ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਬਾਬਾ ਮੋਤੀ ਰਾਮ ਜੀ, ਦੀਵਾਨ ਟੋਡਰਮਲ ਜੀ, ਉਹ ਸਾਰੀਆਂ ਪਵਿੱਤਰ ਰੂਹਾਂ, ਬੀਬੀ ਜੈਨਾ ਜੀ, ਜਿਨ੍ਹਾਂ ਦਾ ਇੱਕ ਹੌਕਾ ਵੀ ਜਿਹਨੇ ਲਿਆ, ਫਿਰ ਉਹ ਸਾਰਿਆਂ ਨੂੰ ਅਸੀਂ ਨਮਸਕਾਰ ਕਰਦੇ ਹਾਂ। ਤੇ ਜਰੂਰ 31 ਤਰੀਕ ਤੱਕ ਲਗਾਤਾਰ, ਤੇ ਜਰੂਰ ਜੀ ਜਿੱਥੇ ਜਿੱਥੇ ਵੀ ਬੈਠੇ ਹੋ ਸੁਰਤਾਂ ਜੋੜਿਓ। ਤੁਹਾਡਾ ਸਭ ਦਾ ਧੰਨਵਾਦ, ਅਸੀਸ ਦੇਣੀ, ਮੇਰੀਆਂ ਭੁੱਲਾਂ ਬਖਸ਼ਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।